ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। I hope ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਜੀ। ਤੇ ਮੈਂ ਤੁਹਾਨੂੰ ਹਰ ਵੀਡੀਓ 'ਚ ਕਹਿੰਦੀ ਆ, ਮੇਰੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬਰ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਪਲੀਜ਼। ਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਨਿਊ ਕਲੈਕਸ਼ਨ ਆ, ਵਰਕ ਵੀ ਹੈ ਇਹਦੇ ਉੱਪਰ ਤੇ ਮਤਲਬ ਕਿ ਘੇਰੇ ਦੇ ਉੱਪਰ ਲੈਸ ਵਗੈਰਾ ਵੀ ਲੱਗੀ ਹੋਈ ਹੈ ਜੀ। ਤੇ ਤਮੰਨਾ ਦੇ ਸੂਟ ਨੇਗੇ, ਐਵੇਂ ਦਾ ਬਣਿਆ ਹੋਊਗਾ ਇਹ ਸੂਟ। ਇਹ ਚੀਜ਼ ਦੀ ਇਹਦੇ ਉੱਤੇ ਫਿਨਿਸ਼ਿੰਗ ਦਿੱਤੀ ਗਈ ਹੈ ਵਰਕ ਦੀ ਤੇ ਬਹੁਤ ਸੋਹਣਾ ਸੂਟ ਤਿਆਰ ਹੁੰਦਾ ਹੈ ਜੀ ਬਣ ਕੇ। ਤੇ ਇਹਦਾ ਕਲਰ ਆਪਣੇ ਕੋਲ ਇੱਕ ਇਹ ਵਾਲਾ ਹੈਗਾ ਐਵੇਂ ਦਾ, ਇਹ ਵਰਕ ਕੀਤਾ ਹੋਇਆ ਇਹ ਇਸ ਤਰ੍ਹਾਂ ਤੇ ਵਾਈਟ ਕਲਰ ਦੇ ਵਿੱਚ, ਤੇ ਇੱਕ ਲੈਸ ਦੀ ਮਤਲਬ ਕਿ ਫਿਨਿਸ਼ਿੰਗ ਦਿੱਤੀ ਗਈ ਹੈ ਇਹਦੇ ਉੱਪਰ ਐਵੇਂ ਮੂਹਰੇ ਘੇਰੇ ਦੇ ਉੱਪਰ ਜੀ। ਤੇ ਇਹਦੇ ਨਾਲ ਹੈਗਾ ਮਤਲਬ ਕਿ ਪਲੇਨ ਬਾਟਮ ਹੈ ਜੀ। 5 ਮੀਟਰ ਦੀ ਉਹ ਕੱਟ ਹੋਊ, 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਬਾਟਮ। ਤੇ ਇਹਦੇ ਨਾਲ ਦੁਪੱਟਾ ਹੈਗਾ ਜੀ ਪੱਟੀ ਵਾਲਾ, ਇਹ ਵਾਲਾ ਦੁਪੱਟਾ ਹੈ। ਸੂਟ ਦੇ ਨਾਲ ਦੀ ਮਤਲਬ ਕਿ ਦੁਪੱਟੇ ਤੇ ਫਿਨਿਸ਼ਿੰਗ ਦਿੱਤੀ ਗਈ ਹੈ ਇਹਦੀ ਇਸ ਤਰ੍ਹਾਂ ਐਵੇਂ ਪੱਟੀ ਬਣਾ ਕੇ ਐਵੇਂ ਦੁਪੱਟੇ ਦੇ ਉੱਪਰ ਫਿਨਿਸ਼ਿੰਗ ਦਿੱਤੀ ਗਈ ਹੈ ਸੂਟ ਨਾਲ ਦੀ। ਤੇ ਦੁਪੱਟਾ ਹੈਗਾ ਇਹਦੇ ਨਾਲ ਸੈਮੀ ਪਿਓਰ ਦਾ ਹੀ। ਤੇ ਸੂਟ ਬਹੁਤ ਸੋਹਣਾ, ਪਿਓਰ ਕਾਟਨ ਦੇ ਤਮੰਨਾ ਦੇ ਸੂਟ ਨੇ ਜੀ। ਇਹਦੇ ਵਿੱਚ ਆਪਣੇ ਕੋਲੇ ਕਲਰ ਹੈਗੇ ਨੇ ਚਾਰ। ਇੱਕ ਇਹ ਵਾਲਾ ਕਲਰ ਹੈ ਜੀ ਇਹਦੇ ਵਿੱਚ, ਤੇ ਇੱਕ ਇਹ ਵਾਲਾ ਕਲਰ ਹੈਗਾ ਐਵੇਂ ਦਾ, ਤੇ ਦੁਪੱਟੇ ਨੇਗੇ ਨਾਲ, ਤੇ ਇੱਕ ਇਹ ਵਾਲਾ ਕਲਰ ਹੈ ਜੀ ਇਹਦੇ ਵਿੱਚ। ਕਿਸੇ ਵੀ ਭੈਣ ਨੇ ਤੁਸੀਂ ਲੈਣੇ ਨੇ, ਮੈਨੂੰ WhatsApp ਤੇ ਸਕਰੀਨਸ਼ਾਟ ਕਰਕੇ ਇੱਕ ਭੇਜ ਸਕਦੇ ਹੋ ਜੀ। ਤੇ ਆਪਣਾ ਜਿਹੜਾ ਰਿਚਾਰਜ ਹੈ, ਮਤਲਬ ਕਿ ਡਿਲੀਵਰੀ ਚਾਰਜ ਹੈ, ਉਹ ਬਿਲਕੁਲ ਫ੍ਰੀ ਹੈ ਜੀ। ਘਰ ਬਹਿ ਕੇ ਤੁਸੀਂ ਮੰਗਵਾ ਸਕਦੇ ਹੋ ਕੱਪੜਾ, ਆਪਾਂ ਕੋਈ ਚਾਰਜ ਨਹੀਂ ਲੈਂਦੇ ਹੈਗੇ ਇਹਦਾ, ਡਿਲੀਵਰੀ ਦਾ ਫ੍ਰੀ ਹੈ ਬਿਲਕੁਲ। ਸਤਿ ਸ਼੍ਰੀ।